ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਅੱਜ ਦੀ ਕਹਾਣੀ ਇੱਕ ਟੀਚਰ ਨੇ ਲਿਖੀ ਹੋਈ ਆ ਜੋ ਕਿ ਪ੍ਰਾਇਮਰੀ ਸਕੂਲ ਦੇ ਵਿੱਚ ਪੜ੍ਹਾਉਂਦੀ ਆ। ਤੀਸਰੀ ਚੌਥੀ ਕਲਾਸ ਦੇ ਸਟੂਡੈਂਟ ਆ, ਬੱਚੇ ਆ ਉਹਦੇ ਕੋਲੇ। ਇੱਕ ਦਿਨ ਉਹ ਕਲਾਸ ਦੇ ਵਿੱਚ ਸਾਰੇ ਬੱਚਿਆਂ ਨੂੰ ਕਹਿੰਦੀ ਵੀ ਆਪੋ ਆਪਣੀ ਨੋਟਬੁੱਕ ਦੇ ਉੱਤੇ ਆਪੋ ਆਪਣੀਆਂ ਵਿਸ਼ਿਜ਼ ਲਿਖ ਕੇ ਦਿਓ, ਜੋ ਤੁਸੀਂ ਬਣਨਾ ਚਾਹੁੰਦੇ ਹੋ, ਜੋ ਤੁਸੀਂ ਚਾਹੁੰਦੇ ਹੋ। ਸਾਰੇ ਬੱਚਿਆਂ ਨੇ ਆਪਦੀ ਆਪਦੀ ਨੋਟਬੁੱਕ ਦੇ ਉੱਤੇ ਲਿਖ ਕੇ ਸਾਰੀਆਂ ਕਾਪੀਆਂ ਮੈਡਮ ਨੂੰ ਸਬਮਿਟ ਕਰਤੀਆਂ, ਟੀਚਰ ਨੂੰ ਜਮ੍ਹਾਂ ਕਰਾਤੀਆਂ। ਤੇ ਮੈਡਮ ਉਹ ਕਾਪੀਆਂ ਆਪਣੇ ਘਰ ਲੈ ਆਉਂਦੀ ਆ ਚੈੱਕ ਕਰਨ ਦੇ ਲਈ ਵੀ ਮੈਂ ਘਰੇ ਜਾ ਕੇ ਆਰਾਮ ਨਾਲ ਬਹਿ ਕੇ ਚੈੱਕ ਕਰੂੰ। ਉਸੇ ਦਿਨ ਹੀ ਸ਼ਾਮ ਨੂੰ ਮੈਡਮ ਘਰੇ ਫ੍ਰੀ ਹੋ ਕੇ ਕਾਪੀਆਂ ਚੈੱਕ ਕਰਨ ਲੱਗ ਜਾਂਦੀ ਆ ਵੀ ਕਿਹਨੇ ਕੀ ਲਿਖਿਆ। ਕੋਲੇ ਉਸ ਮੈਡਮ ਦਾ ਹਸਬੈਂਡ ਬੈਠਾ ਹੁੰਦਾ, ਘਰ ਵਾਲਾ ਬੈਠਾ ਹੁੰਦਾ, ਉਹ ਆਪਣਾ ਫੋਨ ਦੇ ਵਿੱਚ ਬੀਜੀ ਹੁੰਦਾ ਤੇ ਮੈਡਮ ਦੇ ਸਹੁਰਾ ਸਾਹਿਬ ਉਹ ਵੀ ਫੋਨ ਦੇ ਵਿੱਚ ਬੀਜੀ ਹੁੰਦੇ ਆ। ਮਤਲਬ ਜਿੰਨੇ ਵੀ ਘਰ ਦੇ ਮੈਂਬਰ ਹੁੰਦੇ ਆ ਸਾਰੇ ਫੋਨ ਦੇ ਵਿੱਚ ਬੀਜੀ ਹੁੰਦੇ ਆ, ਆਪੋ ਆਪਣੇ ਕੰਮਾਂ 'ਚ ਲੱਗੇ ਪਏ ਹੁੰਦੇ ਆ। ਮੈਡਮ ਇੱਕ ਕਾਪੀ ਚੈੱਕ ਕਰਦੀ ਆ, ਦੂਜੀ ਚੈੱਕ ਕਰਦੀ ਆ, ਤੀਜੀ ਚੈੱਕ ਕਰਦੀ ਆ। 5-6 ਕਾਪੀਆਂ ਚੈੱਕ ਕਰਨ ਦੇ ਬਾਅਦ ਅਚਾਨਕ ਮੈਡਮ ਦੇ ਅੱਖਾਂ 'ਚੋਂ ਪਾਣੀ ਆ ਜਾਂਦਾ ਤੇ ਮੈਡਮ ਰੋਣ ਲੱਗ ਜਾਂਦੀ ਹੈ। ਘਰ ਵਾਲੇ ਦੀ ਨਿਗਾਹ ਜਦੋਂ ਮੈਡਮ ਤੇ ਪੈਂਦੀ ਹੈ ਤਾਂ ਉਹ ਭੱਜ ਕੇ ਆਉਂਦਾ ਵੀ ਕੀ ਗੱਲ ਹੋ ਗਈ, ਕਾਪੀ ਚੈੱਕ ਕਰਦੇ ਕਰਦੇ ਤੁਸੀਂ ਰੋਣ ਕਿਉਂ ਲੱਗ ਗਏ? ਤਾਂ ਉਹ ਕਹਿੰਦੀ ਮੈਂ ਤਾਂ ਕਾਪੀ ਚੈੱਕ ਕਰਦੀ ਸੀ, ਆ ਬੱਚੇ ਨੇ ਪਤਾ ਨਹੀਂ ਕਿੱਥੋਂ ਕਿਵੇਂ ਇੰਨਾ ਕੁਝ ਲਿਖਤਾ ਕਿ ਮੇਰੇ ਅੱਥਰੂ ਨਿਕਲ ਆਏ। ਤਾਂ ਮੈਡਮ ਦਾ ਘਰ ਵਾਲਾ ਕਹਿੰਦਾ ਵੀ ਕੀ ਲਿਖਤਾ ਇਹੋ ਜਿਹਾ ਬੱਚੇ ਨੇ, ਲਿਆ ਮੈਨੂੰ ਵੀ ਦਿਖਾ। ਤਾਂ ਮੈਡਮ ਆਪਦੇ ਘਰ ਵਾਲੇ ਨੂੰ ਉਹ ਬੱਚੇ ਦੀ ਲਿਖੀ ਹੋਈ ਲਿਖਤ ਪੜ੍ਹ ਕੇ ਸੁਣਾਉਂਦੀ ਹੈ, ਨਾਲੇ ਰੋ ਰਹੀ ਹੁੰਦੀ ਹੈ। ਉਹ ਬੱਚੇ ਨੇ ਲਿਖਿਆ ਹੁੰਦਾ ਵੀ ਮੈਂ ਤਾਂ ਇਹ ਚਾਹੁੰਦਾ ਵੀ ਸਾਡੇ ਘਰ ਦੇ ਵਿੱਚੋਂ mobile ਦੂਰ ਚਲਿਆ ਜਾਵੇ। ਮੈਂ ਸਕੂਲੋਂ ਪੜ੍ਹ ਕੇ ਘਰੇ ਜਾਂਦਾ, ਮੇਰੇ ਨਾਲ ਕੋਈ ਖੇਡਦਾ ਨਹੀਂ, ਮੇਰੀ ਦਾਦੀ ਆ, ਮੇਰਾ ਦਾਦਾ, ਉਹ ਆਪੋ ਆਪਣੇ ਫੋਨਾਂ ਦੇ ਵਿੱਚ ਬੀਜੀ ਹੁੰਦੇ ਨੇ। ਮੇਰਾ ਡੈਡੀ ਆ, ਉਹ ਆਪਣੇ ਫੋਨ ਦੇ ਵਿੱਚ ਬੀਜੀ ਹੁੰਦਾ। ਮੇਰੀ ਵੱਡੀ ਸਿਸਟਰ ਆ, ਉਹ ਵੀ ਆਪਣੇ ਫੋਨ ਦੇ ਵਿੱਚ ਬੀਜੀ ਹੁੰਦੀ ਆ। ਚਾਚਾ, ਮੇਰੀ ਮਾਂ, ਸਾਰੇ ਆਪੋ ਆਪਣੇ ਫੋਨ ਦੇ ਵਿੱਚ ਹੀ ਬੀਜੀ ਹੁੰਦੇ ਆ। ਕਦੇ ਉਹਨਾਂ ਨੇ ਮੇਰੇ ਕੋਲੇ ਬਹਿ ਕੇ ਮੇਰੇ ਨਾਲ ਪਿਆਰ ਨਹੀਂ ਕੀਤਾ, ਮੇਰੇ ਨਾਲ ਹੱਸੇ ਨਹੀਂ, ਖੇਡੇ ਨਹੀਂ। ਇਸ ਕਰਕੇ ਮੈਂ ਚਾਹੁੰਦਾ ਵੀ ਉਹ ਫੋਨ ਸਾਡੇ ਘਰ ਤੋਂ ਦੂਰ ਚਲਿਆ ਜਾਵੇ। ਫਿਰ ਅੱਗੇ ਉਹ ਬੱਚਾ ਲਿਖਦਾ ਵੀ ਜਾਂ ਫਿਰ ਜੇ ਕੋਈ ਤੁਹਾਨੂੰ ਜਾਦੂ ਆਉਂਦਾ ਤਾਂ ਮੈਨੂੰ ਉਹ mobile ਬਣਾ ਦਿਓ, ਮੈਂ ਉਹ mobile ਬਣਨਾ ਚਾਹੁੰਦਾ ਜਿਹੜਾ ਮੇਰੇ ਦਾਦੀ ਦੇ ਹੱਥਾਂ ਦੇ ਵਿੱਚ ਸਦਾ ਰਹਿੰਦਾ, ਜਿਹੜਾ ਮੇਰੇ ਮਾਂ ਬਾਪ ਦੇ ਹੱਥਾਂ ਦੇ ਵਿੱਚ ਸਦਾ ਰਹਿੰਦਾ, ਜਿਹਨੂੰ ਮੇਰਾ ਪਿਓ, ਮੇਰੇ ਦਾਦਾ ਇੰਨਾ ਪਿਆਰ ਕਰਦਾ, ਸਾਰੀ ਦਿਹਾੜੀ ਉਹਦੇ ਨਾਲ ਖੇਡਦਾ ਰਹਿੰਦਾ। ਮੈਂ ਵੀ ਉਹ mobile ਬਣਨਾ ਚਾਹੁੰਦਾ, ਸ਼ਾਇਦ ਉਹ mobile ਬਣ ਕੇ ਹੀ ਮੇਰੇ ਆਪਣੇ ਮੈਨੂੰ ਪਿਆਰ ਕਰਨ, ਮੇਰੇ ਨਾਲ ਖੇਡਣ, ਮੇਰੇ ਨਾਲ ਸਮਾਂ ਬਿਤਾਉਣ। ਨਾਲੇ ਤਾਂ ਉਹ ਮੈਡਮ ਪੜ੍ਹ ਰਹੀ ਸੀ ਤੇ ਨਾਲੇ ਉਹਦੇ ਅੱਖਾਂ ਦੇ ਵਿੱਚੋਂ ਹੰਝੂ ਰੋਕ ਨਹੀਂ ਰਹੇ ਸੀ। ਤਾਂ ਮੈਡਮ ਦਾ ਘਰ ਵਾਲਾ ਪੁੱਛਦਾ ਵੀ ਇਹ ਕਿਹੜੇ ਬੱਚੇ ਨੇ ਲਿਖਿਆ ਇੰਨਾ ਸੀਰੀਅਸ ਹੋ ਕੇ, ਉਹ ਤਾਂ ਵਿਚਾਰਾ ਬਹੁਤ ਸੀਰੀਅਸ ਹੋਇਆ ਫਿਰਦਾ। ਤਾਂ ਮੈਡਮ ਕਹਿੰਦੀ ਇਹ ਕੋਈ ਹੋਰ ਨਹੀਂ, ਇਹ ਆਪਣਾ ਗੋਲੂ ਹੀ ਆ, ਜਿਹੜਾ ਕਿ ਮੇਰੀ ਕਲਾਸ ਦਾ ਸਟੂਡੈਂਟ ਵੀ ਆ। ਆਪਣੇ ਹੀ ਬੱਚੇ ਨੇ ਇਹ ਲਿਖਿਆ ਤੇ ਆਪਣੇ ਬਾਰੇ ਹੀ ਲਿਖ ਰਿਹਾ। ਇਹ ਸੁਣ ਕੇ ਸਾਰੇ ਘਰ ਦੇ ਮੈਂਬਰ ਉੱਠ ਕੇ ਖੜੇ ਹੋ ਜਾਂਦੇ ਆ ਤੇ ਹੈਰਾਨ ਹੋ ਜਾਂਦੇ ਆ ਤੇ ਬੱਚੇ ਨੂੰ ਭੱਜ ਕੇ ਗਲ ਨਾਲ ਲਾ ਲੈਂਦੇ ਆ। ਦੋਸਤੋ, ਇਹ ਕਹਾਣੀ ਉਸ ਮੈਡਮ ਦੀ ਨਹੀਂ, ਉਸ ਬੱਚੇ ਦੀ ਨਹੀਂ, ਆਪਣੀ ਸਾਰਿਆਂ ਦੀ ਆ। ਆਪਣੇ ਵਿੱਚੋਂ ਵੀ ਬਹੁਤ ਸਾਰੇ, ਮੇਰੇ ਹਿਸਾਬ ਨਾਲ 90% ਲੋਕ ਸਿਰਫ mobile ਦੇ ਨਾਲ ਹੀ ਚੁੰਬੜੇ ਹੋਏ ਨੇ। ਜਦੋਂ ਵੀ ਟਾਈਮ ਲੱਗੇ ਕੱਢ ਕੇ ਫੋਨ ਉਹਦੇ ਤੇ ਆਪਣਾ ਸਮਾਂ ਬਿਤਾਉਣ ਲੱਗ ਜਾਂਦੇ ਨੇ।
ਇਹ mobile ਅਸਲ ਦੇ ਵਿੱਚ ਆਪਾਂ ਨੂੰ ਇੱਕ ਦੂਜੇ ਨਾਲ ਕਨੈਕਟ ਕਰਨ ਦੇ ਲਈ ਆਇਆ ਸੀ, ਪਰ ਆਪਾਂ ਇਹਦੀ ਵਜ੍ਹਾ ਕਰਕੇ ਇੱਕ ਦੂਜੇ ਨਾਲ ਹੀ ਡਿਸਕਨੈਕਟ ਹੋ ਰਹੇ ਹਾਂ। ਆਪਾਂ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਸਮਾਂ ਨਹੀਂ ਦੇ ਰਹੇ। ਇੱਕ ਦੂਜੇ ਨਾਲ ਗੱਲ ਕਰਨ ਦਾ ਵੀ ਟਾਈਮ ਨਹੀਂ ਆਪਣੇ ਘਰ ਦੇ ਵਿੱਚ। ਇੱਕ ਸਮਾਂ ਸੀ ਜਦੋਂ ਸਾਰੇ ਇਕੱਠੇ ਬਹਿ ਕੇ ਰੋਟੀ ਖਾਂਦੇ ਸੀ, ਜਦੋਂ ਸਾਰੇ ਇਕੱਠੇ ਬੈਠ ਕੇ ਟੀਵੀ ਦੇਖਦੇ ਸੀ, ਦਾਦੀ ਦਾਦਾ ਕਹਾਣੀਆਂ ਸੁਣਾਉਂਦੇ ਸੀ ਬੱਚਿਆਂ ਨੂੰ। ਆਪਣੇ ਪਰਿਵਾਰ ਦੇ ਲਈ ਦੋਸਤੋ ਟਾਈਮ ਜ਼ਰੂਰ ਕੱਢਣਾ ਚਾਹੀਦਾ। ਪੂਰੀ ਦੁਨੀਆ ਦੇ ਲਈ ਆਪਾਂ ਸਿਰਫ ਇੱਕ ਇਨਸਾਨ ਆ, ਪਰ ਆਪਣੇ ਪਰਿਵਾਰ ਦੇ ਲਈ ਆਪਾਂ ਉਹਨਾਂ ਦੀ ਪੂਰੀ ਦੁਨੀਆ। mobile ਮਾੜਾ ਨਹੀਂ, internet ਮਾੜਾ ਨਹੀਂ, ਪਰ ਜੇ ਇਸ ਨੂੰ ਸਹੀ ਤਰੀਕੇ ਨਾਲ ਵਰਤਿਆ ਜਾਵੇ। ਇਸ mobile ਦੇ ਲਾਲਚ ਦੇ ਵਿੱਚ ਆਪਾਂ ਇੰਨਾ ਸਮਾਂ ਖਰਾਬ ਕਰ ਦਿੰਦੇ ਹਾਂ ਕਿ ਸਾਡੇ ਕੋਲੇ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਦੇਣ ਦੇ ਲਈ ਸਮਾਂ ਹੀ ਨਹੀਂ ਬਚਦਾ। ਤਾਂ ਹੀ ਕਿਸੇ ਨੇ ਬੜਾ ਖੂਬਸੂਰਤ ਲਿਖਿਆ ਵੀ ਹਰ ਚੀਜ਼ ਦਾ ਗਿਆਨ ਨਹੀਂ ਮਿਲਦਾ mobile ਦੇ ਨਾਲ, ਥੋੜ੍ਹੀ ਦੇਰ ਤਾਂ ਬੈਠਿਆ ਕਰੋ ਆਪਣੇ ਪਰਿਵਾਰ ਦੇ ਨਾਲ। ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਕਮੈਂਟ ਕਰਕੇ ਹੌਸਲਾ ਅਫਜ਼ਾਈ ਕਰਨਾ, ਲਾਈਕ ਕਰਨਾ। ਮੇਰੇ ਪੇਜ ਨੂੰ ਅਜੇ ਤੱਕ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਫੋਲੋ ਕਰਨਾ ਤਾਂ ਜੋ ਮੇਰੀ ਵੀਡੀਓ ਤੁਹਾਡੇ ਤੱਕ ਪਹਿਲ ਦੇ ਆਧਾਰ ਤੇ ਪਹੁੰਚ ਸਕੇ। ਹੁਣ ਮੈਨੂੰ ਦਿਓ ਇਜਾਜ਼ਤ, ਗਲਤੀ ਭੁੱਲ ਚੁੱਕ ਮਾਫੀ। ਮਿਲਦੇ ਹਾਂ ਅੱਗੇ ਕਿਸੇ ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ, ਨਵੀਂ ਕਹਾਣੀ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।